ਸਾਬਕਾ ਸਿਹਤ ਮੰਤਰੀ ਪੰਜਾਬ Balbir Singh Sidhu ਵੱਲੋਂ ਅੱਜ press conference ਕਰ ਜਾਣਕਾਰੀ ਸਾਂਝੀ ਕੀਤੀ ਗਈ ਕਿ Mohali ਦੇ ਪਿੰਡ ਪਾਪੜੀ ਦੇ ਨੁਮਾਇੰਦੇ ਜਿਨ੍ਹਾਂ ਵੱਲੋਂ ਪੰਚਾਇਤੀ ਚੋਣਾਂ ਲਈ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਸਨ ਦੇ ਪੱਤਰ ਰੱਦ ਹੋਣ ਤੋਂ ਬਾਅਦ ਪੰਜਾਬ ਹਰਿਆਣਾ High Court ਦਾ ਰੁਖ ਕੀਤਾ ਗਿਆ ਸੀ, ਜਿਸ ਦੀ ਸੁਣਵਾਈ ਕਰਦੇ ਹੋਏ ਪੰਜਾਬ ਹਰਿਆਣਾ High Court ਵੱਲੋਂ Mohali ਦੇ ਪਿੰਡ ਪਾਪੜੀ ਦੀ ਪੰਚਾਇਤੀ ਚੋਣਾਂ ਤੇ ਰੋਕ ਲਗਾ ਦਿੱਤੀ ਗਈ ਹੈ।
Paigam-E-Jagat Mohali से निशान सिंह की रिपोर्ट।
ਅੱਜ ਦਾ ਮੇਨ ਮੁੱਦਾ ਇਹ ਹੈ ਜੀ ਕਿ ਜੋ ਇਹਨਾਂ ਨੇ ਇਲੈਕਸ਼ਨ ਦੌਰਾਨ ਘਪਲੇ ਕੀਤੇ ਨੇ, ਜੋ ਇਹ ਕਹਿੰਦੇ ਤੇ ਕਹਿਣੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਔਰ ਜਿੱਦਾਂ ਇਹਨਾਂ ਨੇ ਇਲੈਕਸ਼ਨ ਲੁੱਟੀਆਂ ਨੇ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ, ਇਹ ਬਹੁਤ ਮੰਦਭਾਗੀ ਗੱਲ ਹੈ। ਇਹ ਮੇਰੇ ਹਲਕੇ ਦਾ ਪਹਿਲੀ ਵਾਰ ਹੋਇਆ। 35 ਸਾਲ ਤੋਂ ਪੋਲਿਟਿਕਸ ਦੇ ਵਿੱਚ ਅਸੀਂ ਸਰਗਰਮ ਹੈ, ਕਦੇ ਇਹੋ ਜਿਹੀ ਗੱਲ ਨਹੀਂ ਹੋਈ। ਮੇਰੇ ਹੁੰਦੇ ਮੈਂ ਦੋ ਵਾਰੀ ਅਕਾਲੀ ਹੁੰਦੇ ਐਮਐਲਏ ਰਿਹਾ, ਉਹ ਤੋਂ ਪਹਿਲਾਂ ਬਿਨਾਂ ਐਮਐਲਏ ਤੋਂ ਵੀ ਰਿਹਾ। ਉਦੋਂ ਪਹਿਲਾਂ ਅਸੀਂ 97 'ਚ ਵੀ ਅਸੀਂ ਸਰਕਾਰ ਅਕਾਲੀ ਦੀ ਬਣੀ ਆ। ਸਾਨੂੰ ਕਦੇ ਇਹ ਨਹੀਂ ਹੋਇਆ ਕਿ ਸਾਨੂੰ ਐਨਓਸੀ ਨਾ ਮਿਲੇ ਜਾਂ ਸਾਡੇ ਬੰਦਿਆਂ ਨੂੰ ਕਾਗਜ਼ ਨਾ ਭਰ ਦਿੱਤੇ ਜਾਣ। ਜਿਹੜਾ ਵੀ ਬੰਦਾ ਟ੍ਰਾਇਲ ਸੀਗਾ, ਉਹ ਇਲੈਕਸ਼ਨ ਲੜ ਸਕਦਾ ਸੀ। ਪਰ ਆਹ ਜਿਹੜਾ ਕੰਮ ਹੋਇਆ, ਇਹਦਾ ਇੱਕ ਐ ਸਾਨੂੰ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋਇਆ। ਔਰ ਇਹਨਾਂ ਨੇ ਜਿਸ ਤਰੀਕੇ ਨਾਲ ਆ ਪਿੰਡ ਪਾਪੜੀ ਦਾ ਮੁੱਦਾ ਬੜਾ ਸਰਗਰਮ ਹੋਇਆ ਵਾ, ਪਿਛਲੇ ਦਿਨਾਂ 'ਚ ਵੀ ਮੈਂ ਵਿਧਾਨ ਸਭਾ ਵੀ ਬੜਾ ਜ਼ੋਰ ਮੁੱਦਾ ਉਠਾਇਆ ਸੀ ਇਹ ਕਿ ਭਾਈ ਉੱਥੇ ਵਾਇਲੇਸ਼ਨ ਹੋ ਰਹੀ ਹੈ ਔਰ ਉੱਥੇ ਇੰਨੀ ਜਿਹੜੀ ਸਰਕਾਰੀ ਪ੍ਰਾਪਰਟੀ, ਜਿਹੜੀ 100 150 ਕਰੋੜ ਜ਼ਮੀਨ ਹੈ, ਉਹਤੇ ਕਬਜ਼ਾ ਕੀਤਾ ਜਾ ਰਿਹਾ ਹੈ ਔਰ ਨਜਾਇਜ਼, ਔਰ ਨਾ ਉਹਦੀ ਰਜਿਸਟਰੀ ਹੋਈ ਹੈ ਹੁਣ ਤੱਕ, ਨਾ ਉਹਦਾ ਕੋਈ ਪ੍ਰੋਪਰ ਐਗਰੀਮੈਂਟ ਹੋਇਆ, ਤੇ ਉਹ ਕਬਜ਼ਾ ਕਰ ਲਿਆ ਹੈਗਾ ਤੇ ਉੱਥੇ ਸੜਕਾਂ ਬਣੀ ਜਾ ਰਹੀਆਂ ਨੇ। ਔਰ ਜਦੋਂ ਪਿੰਡ ਦੀ ਪੰਚਾਇਤ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਲਟਾ ਉਹਨਾਂ ਦੀ ਪਹੁੰਚ ਥਾਣੇ ਤੱਕ ਸੀਗੀ, ਉਹਨਾਂ ਨੇ ਇਹਨਾਂ ਨੂੰ ਹਰਾਸ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਬਾਈ ਜਾਨ ਸਾਡੀ ਬਣ ਗਈ ਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸੁਪਰੀਮ ਕੋਰਟ ਤੱਕ ਗਏ। ਕਿਉਂ ਇਹ ਬੰਦਾ ਪੈਸੇ ਵਾਲਾ ਸੀ, ਜਿੱਥੇ ਜਾਂਦਾ ਸੀ ਉੱਥੇ ਵੱਡਾ ਵਕੀਲ ਕਰਕੇ ਖੜਾ ਕਰ ਝੂਠ ਜ਼ਬਾਨ ਬੋਲੀ ਜਾਂਦਾ ਸੀ। ਫਿਰ ਝੂਠਾ ਐਫੀਡੇਵਿਟ ਦੇ ਕੇ ਸਟੇ ਵਕੇਟ ਕਰਾਤੀ ਕਿ ਮੈਂ ਇਸ ਦਾ ਪਿੰਡ ਵਾਲੇ ਮੇਰਾ ਸਹਿਮਤ ਹੈ, ਇਹੋ ਜਿਹੀ ਗੱਲ ਹੀ ਕੋਈ ਨਹੀਂ ਹੈ। ਜਦੋਂ ਪਿੰਡਾਂ ਦੁਬਾਰਾ ਫਿਰ ਸੁਪਰੀਮ ਕੋਰਟ ਜਾਣਾ ਪਿਆ ਇਸ ਗੱਲ ਬਾਰੇ, ਝੂਠਾ ਐਫੀਡੇਵਿਟ ਦਿੱਤਾ ਹਾਈ ਕੋਰਟ ਦੇ ਵਿੱਚ। ਇਹ ਤੋਂ ਵੱਡੀ ਗੱਲ ਹੋ ਸਕਦੀ ਹੈ ਕਿ ਸਾਡੀ ਇਸ ਦਾ ਸਹਿਮਤੀ ਹੈ ਜੀ, ਪਿੰਡ ਵਾਲਿਆਂ ਦਾ ਕੋਈ ਦਿੱਕਤ, ਅਸੀਂ ਗਲਤ ਕੰਮ ਨਹੀਂ ਕਰ ਰਹੇ। ਫਿਰ ਜਿਹੜੀ 15 ਕਨਾਲ ਜਿਹਦਾ ਤਬਾਦਲਾ ਹੋਇਆ ਸੀ, ਇਹਨਾਂ ਨੂੰ ਜਾ ਕੇ ਪਿੱਛੇ ਖੂਹ ਦੇ ਤੇ ਜਿਹੜੀ ਜ਼ਮੀਨ ਦੇ ਕੋਈ ਵੈਲਿਊ ਦਾ ਵੱਡੇ ਵੱਡੇ ਡੂੰਘੇ ਟੋਏ ਨੇ ਤੇ ਆਪ ਮੇਨ ਰੋਡ ਤੇ 15 ਕਨਾਲ ਜ਼ਮੀਨ ਲੈ ਕੇ ਉਹਦੇ ਸ਼ੋਰੂਮ ਬਣਾ ਕੇ ਵੇਚਦੇ। ਜਿਹੜੀ ਹੁਣ ਜਿਹੜੀ ਆ ਜਿਹੜੀ ਜ਼ਮੀਨ, ਜਿਹੜਾ ਹੁਣ ਮਸਲਾ ਦੀ ਡੇਟ 'ਚ ਹੈਗਾ, ਇਹ ਵੀ ਇਹਦੀ ਪੰਚਾਇਤ, ਇਹੀ ਪੰਚਾਇਤ ਮੈਂਬਰ ਬੰਦੇ ਉਹ ਨੇ ਜਿਨ੍ਹਾਂ ਨੇ ਉਦੋਂ ਮਤੇ ਪਾਏ ਸੀ, ਜਿਹਨੇ ਜ਼ਮੀਨ ਵੇਚੀ ਸੀ ਪਿੰਡ ਦੀ, ਉਹੀ ਬੰਦੇ ਨੇ, ਉਹੀ ਸਰਦਾਰ ਅਜਾਇਬ ਸਿੰਘ ਜਿਹੜੇ ਮਰ ਗਏ ਵਿਚਾਰਾ, ਆਪਦਾ ਨਹੀਂ ਰਹੇ ਉਹ, ਤੇ ਉਹਨਾਂ ਦਾ ਪਰਿਵਾਰ ਹੀ ਹੈ ਸਾਰੇ, ਉਹਦੇ ਪੁੱਤ ਧੀਆਂ ਨੇ ਸਾਰੇ, ਉਹਦੇ ਨੂੰਹਾਂ ਉਹਦੀਆਂ ਜਾਂ ਉਹਦਾ ਬੇਟਾ, ਉਹ ਬੰਦੇ ਇਲੈਕਸ਼ਨ ਲੜ ਰਹੇ ਨੇ। ਔਰ ਉਹਨਾਂ ਦੇ ਕਾਗਜ਼ ਜਿਨ੍ਹਾਂ ਤੇ ਇਹ ਗੱਲ ਪ੍ਰੂਵ ਹੋ ਚੁੱਕੀ ਕਿ ਵੀ ਇਹ ਹਾਈ ਕੋਰਟ ਦੇ ਨੋਟਿਸ ਤੇ ਆਰਡਰ, High Court ਦਾ ਨੋਟਿਸ ਹੋਇਆ, ਆਰਡਰ ਹੋਇਆ ਕਿ ਇਹਨਾਂ ਦੀ ਮਿਣਤੀ ਕਰਾਈ ਜਾਵੇ, ਔਰ ਬਕਾਇਦਾ ਕੋਰਟ ਲੱਗੀ, ਕੋਰਟ ਦੇ ਜੇ ਫੈਸਲਾ ਹੋਇਆ ਕਿ ਉਹਦੇ ਕਰਾ ਕੇ ਜ਼ਮੀਨ ਦੀ ਮਿਣਤੀ ਕਰਾਉਣ ਤੋਂ ਬਾਅਦ, ਡਿਮਾਰਕੇਸ਼ਨ ਤੋਂ ਬਾਅਦ ਕਿੱਥੇ ਕਿੱਥੇ ਕਿਹੜੀ ਜ਼ਮੀਨ ਪਈ ਆ, ਤੇ ਦੇਖਿਆ ਉਹ ਜ਼ਮੀਨ ਦੇ 5 ਕਨਾਲਾਂ ਕੁਛ ਮਰਲੇ ਜਿਹੜੇ ਆ ਇਸ ਪਰਿਵਾਰ ਦੇ ਕਬਜ਼ੇ ਥੱਲੇ ਆਏ। ਔਰ ਇਹਨਾਂ ਨੇ ਉਸ ਤੋਂ ਬਾਅਦ ਇੱਕ ਐਗਰੀਮੈਂਟ ਹੋਇਆ ਪੰਚਾਇਤ ਦੇ ਵਿੱਚ ਬੈਠ ਕੇ ਕਿ ਅਸੀਂ ਜੀ 30/9/21 ਤੱਕ ਜਿਹੜੀ ਸਾਰੀ ਜ਼ਮੀਨ ਖਾਲੀ ਕਰ ਦਿਆਂਗੇ। ਪਰ ਖਾਲੀ ਤਾਂ ਕੀ ਕਰਨੀ ਸੀਗੀ, ਅੱਜ 30/9/24 ਹੋ ਗਈ, 3 ਸਾਲ ਹੋ ਗਏ ਪੂਰੇ। 3 ਸਾਲਾਂ ਦੇ ਵਿੱਚ ਉਸ ਜ਼ਮੀਨ ਦਾ ਇਹਨਾਂ ਨੇ ਕੋਈ ਕਬਜ਼ਾ ਨਹੀਂ ਦਿੱਤਾ, ਪਰ ਉਲਟਾ ਸਕੂਲ ਦੀ ਬਿਲਡਿੰਗ ਵਾਸਤੇ ਮੈਂ 20 ਲੱਖ ਰੁਪਏ ਦਿੱਤਾ ਸੀ, ਉਹ ਸਕੂਲ ਵਿੱਚ ਰੁਕ ਗਿਆ, ਸਕੂਲ ਨਹੀਂ ਬਣ ਸਕਿਆ। ਤਾਂ ਇਸ ਕਰਕੇ ਇਹ ਲੋਕ ਜਿਹੜੇ ਨੇ ਇਹ ਦੁਬਾਰੇ ਕਾਬਜ਼ ਹੋ ਕੇ ਔਰ ਜੋ ਸਾਡੇ ਸਰਦਾਰ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਨੇ ਉਹਨਾਂ ਨੂੰ ਮੈਕਸਿਮਮ ਦਾ ਫਾਇਦਾ ਪਹਿਲਾਂ ਹੀ ਪਹੁੰਚਾ ਚੁੱਕੇ ਨੇ, ਪਹਿਲਾਂ ਜ਼ਮੀਨ ਜਿਹੜੀ ਪੰਚਾਇਤ ਦੀ ਕੌਡੀਆਂ ਦੇ ਭਾਅ ਦੇ ਚੁੱਕੇ ਨੇ ਤੇ ਹੁਣ ਵੀ ਦੁਬਾਰਾ ਦੇਣ ਨੂੰ ਤਿਆਰ ਬੈਠੇ ਸੀਗੇ। ਤੇ ਇਸ ਕਰਕੇ ਇਹ ਸਾਡੇ ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ, ਉਲਟਾ ਜਿਨ੍ਹਾਂ ਨੇ ਪ੍ਰੋਟੈਕਟ ਕੀਤਾ ਪਿੰਡ ਦੀ ਲੈਂਡ ਨੂੰ ਉਹਨਾਂ ਦੇ ਕਾਗਜ਼ ਰਿਜੈਕਟ ਕੀਤੇ, ਪਰ ਇਹਨਾਂ ਨੇ ਬਕਾਇਦਾ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਅੱਜ ਇਸ ਇਲੈਕਸ਼ਨ ਨੂੰ ਸਟੇ ਕੀਤਾ ਹੈਗਾ
ਕਿਸ ਪਿੰਡ ਦੇ?
ਪਾਪੜੀ ਪਿੰਡ ਦੇ। ਔਰ ਉਸ ਤੋਂ ਬਾਅਦ ਤੁਸੀਂ ਆ ਜਾਓ ਝੁਝਾਰ ਨਗਰ ਤੋਂ ਸਾਰੇ ਸੱਜਣ ਬੈਠੇ ਸਾਡੇ ਪਿੱਛੇ ਬੈਠੇ ਆ, ਜਿਨ੍ਹਾਂ ਨੇ ਪੰਚੀ ਸਰਪੰਚੀ ਵਾਸਤੇ ਅਪਲਾਈ ਕੀਤਾ ਸੀ, ਪੰਚੀ ਵਾਸਤੇ, ਪਰ ਇਹਨਾਂ ਨੇ ਕੀਤਾ ਕਿ ਜਿਹੜੇ ਸਾਡੇ ਬੰਦੇ ਕਾਗਜ਼ ਸਾਡੇ ਰਿਜੈਕਟ ਹੋ ਗਏ, ਜਿਹੜੇ ਇਹਨਾਂ ਨੂੰ ਮੱਥਾ ਟੇਕਿਆ ਜਾ ਕੇ ਕੋਈ ਲੈਣ ਦੇਣ ਹੋਇਆ ਕੀ ਹੋਇਆ ਉਹ ਰੱਬ ਜਾਣਦਾ ਜਾਂ ਉਹਨਾਂ ਦਾ ਇਮਾਨ ਜਾਣਦਾ ਜਾਂ ਕਿਸ ਤਰੀਕੇ ਨਾਲ ਹੋਇਆ। ਉਹ ਜਿਹੜੇ ਬੰਦੇ ਰਿਜੈਕਟਡ ਸੀ ਉਹ ਵੀ ਐਕਸੈਪਟ ਕਰ ਲਏ, ਉਹਨੇ ਕਾਗਜ਼ ਐਕਸੈਪਟ ਕਰ ਲਏ, ਜੋ ਕਮੀ ਪੇਸ਼ੀ ਜੋ ਲਿਖਿਆ ਸੀ ਤੁਹਾਨੂੰ ਮੈਂ ਦਿਖਾਇਆ ਪਹਿਲਾਂ ਵੀ ਕਿ ਉਹ ਵੀ ਉਹਨਾਂ ਐਕਸੈਪਟ ਕਰ ਲਏ। ਇੱਦਾਂ ਹੀ ਬਲੋਲਪੁਰ ਚ ਹੋਇਆ, ਸੇਮ ਆਪਣੇ ਪਿੱਛੇ ਬਲੋਲਪੁਰ ਦੀ ਹੈ, ਰਿਜੈਕਟਡ ਐਕਸੈਪਟ ਹੋ ਗਏ, ਜਿਹੜੇ ਐਕਸੈਪਟਡ ਸੀਗੇ ਉਹ ਰਿਜੈਕਟਡ ਹੋ ਗਏ। ਜਿਹੜੀ ਧੱਕੇ ਨਾਲ ਕਾਗਜ਼ ਤੁਸੀਂ ਪਾਰਟੀਆਂ ਦੇ ਤੁਸੀਂ ਰਿਜੈਕਟ ਕਰਤੇ, ਜਿਹੜੇ ਬੰਦੇ ਉਹਨਾਂ ਨਾਲ ਹਾਂ ਨਹੀਂ ਭਰੇ ਉਹਨਾਂ ਬੰਦਿਆਂ ਨੇ।
ਅੱਜ 3 ਵਜੇ ਚੇਂਜ ਕਰਤਾ ਜੀ।
ਅੱਜ ਜਿਹੜਾ ਅੱਜ ਦੇਖੋ ਝਾਂਪੁਰ ਦਾ ਅੱਜ ਸਿੰਬਲ ਚੇਂਜ ਕਰਤਾ, ਇਹ ਕਿਤੇ ਹੋ ਸਕਦਾ ਤੁਸੀਂ ਇਲੈਕਸ਼ਨ ਤੋਂ ਇੱਕ ਦਿਨ ਬੜੇ ਕਰੂਸ਼ਲ ਡੇ ਨੇ ਇਹ, ਤੇ ਇੱਕ ਘੰਟੇ ਘੰਟੇ ਦਾ ਵੀ ਇਸ ਦਾ ਲਾਹਾ ਹੁੰਦਾ। ਤੇ ਹੁਣ ਜੋ ਦੂਜੇ ਦੇ ਤਾਂ ਸਿੰਬਲ ਪਾਈ ਜਾਵੇ ਤਾਂ ਸਾਡੇ ਵੋਟਾਂ ਖਰਾਬ ਹੋਣਗੀਆਂ। ਬਲੋਲਪੁਰ ਦੇ 8 ਬੰਦੇ ਨੇ ਤੇ ਇੱਥੋਂ ਦੇ 7 ਬੰਦੇ, 7-8 ਬੰਦੇ ਨੇ ਝੁਝਾਰ ਨਗਰ ਜਿਹਨਾਂ ਦੇ ਕਾਗਜ਼ ਰਿਜੈਕਟ ਹੋਏ ਉਹਨਾਂ ਨੇ ਪਾਸ ਕੀਤੇ ਨੇ। ਬਟ ਮਾਜਰੇ 'ਚ ਸਰਪੰਚ ਜਿਹੜਾ ਅਨਵਰ ਅਲੀ ਮਨਸੂਰ ਹੈ, ਉਹਦਾ ਕਾਗਜ਼ ਰੱਦ ਹੋਏ ਹੋਏ ਨੇ ਤੇ ਹੁਣ ਉਹਦੇ ਰੂਪ ਕਰਤੇ ਕਿਵੇਂ ਹੋ ਗਏ ਬਈ ਦੱਸੋ। ਔਰ 5 ਤਰੀਕ ਨੂੰ ਸਕਰੂਟਨੀ ਹੋਈ ਹੈ ਤੇ 5 ਨੂੰ ਸ਼ਾਮ ਤੱਕ ਸਾਰੀ ਰਿਪੋਰਟਾਂ ਨੇ ਦੇਣੀ ਸੀ ਆਪਣੇ ਕਰਨੀ ਸੀ ਚੋਣ ਕਮਿਸ਼ਨ ਨੂੰ, ਉਹ ਤਾਂ ਹੋਈ ਨਹੀਂ। ਪਰ ਇਹਨਾਂ ਨੇ 7 ਨੂੰ ਜਾ ਕੇ ਨੋਟਿਸ ਤੇ ਲਾਏ, ਕੱਲ੍ਹ ਵੀ ਝੁਝਾਰ ਨਾਲ ਤੇ ਕੱਲ੍ਹ ਸਵੇਰੇ ਨੋਟਿਸ ਲੱਗੇ ਹੋਏ ਸੀ, ਬਣਾਉਣ ਲੱਗੇ ਹੋਏ ਸੀ। ਪਰਸੋਂ ਰਾਤ ਨੂੰ ਬਕਾਇਦਾ ਇਸ ਦੇ ਦਫ਼ਤਰ 9 ਵਜੇ ਤੱਕ, 9:30 ਵਜੇ ਤੱਕ ਬੰਦੇ 12 ਵਜੇ ਤੱਕ ਮੱਥਾ ਮਾਰਦੇ ਰਹੇ ਨੇ ਕਿ ਸਾਡੇ ਵੀ ਕਿਤੇ ਦੋ ਸਾਈਨ ਹੋਣ ਵਾਲੇ, ਸਾਡੇ ਸਾਈਨ ਕਰਾ ਲਓ। ਕਿਸੇ ਸਾਈਨ ਨਹੀਂ ਕਰਾਏ, ਉਲਟਾ ਉਹਨਾਂ ਦੇ ਕਰਕੇ ਤੌਰ ਤੇ। ਉਦੋਂ ਬਾਅਦ ਜੀ ਕੁਰੜਾ ਪਿੰਡ ਦੇ ਦਵਿੰਦਰ ਸਿੰਘ ਬੈਠੇ ਆ ਤੁਹਾਡੇ ਕੋਲੇ ਆ ਬੈਠੇ ਆ, ਕਿ ਇਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਕੇਸ ਤੇ ਚਲੋ ਵੱਖਰੀ ਗੱਲ ਹੈ, 29 ਵੋਟਾਂ ਜਾਲੀ ਬਣਾਈਆਂ ਗਈਆਂ, ਉਹ ਵੀ ਆ 3 ਤਰੀਕ ਨੂੰ ਬਣਾਈਆਂ, 3-4 ਨੂੰ ਬਣਾਈਆਂ ਗਈਆਂ।
ਜਦੋਂ ਇਹ ਇੱਕ ਤੱਕ ਪ੍ਰੋਸੈਸ ਸੀਗਾ, ਇਹਨਾਂ 28 ਨੂੰ 25 ਬੰਦੇ ਜਿਹੜੇ ਅਸਲੀ ਬੰਦੇ ਨੇ ਪਿੰਡ ਦੇ, ਉਹਨਾਂ ਬੰਦਿਆਂ ਦੇ ਕਾਗਜ਼ ਦਿੱਤੇ, ਪਰ ਉਹਦੀ ਵੋਟ ਨਹੀਂ ਬਣੀ ਕੋਈ ਵੀ। ਔਰ ਪਹਿਲਾਂ ਵੀ 150 ਵੋਟ ਜਾਲੀ ਬਣੀ ਸੀ। ਤੁਹਾਡੇ ਨੌਲੇਜ ਵਿੱਚ ਲੜਾਈ ਹੋਈ ਸੀ ਇਲੈਕਸ਼ਨ ਦੇ ਦੌਰਾਨ, ਪਾਰਲੀਮੈਂਟ ਦੇ ਦੌਰਾਨ, ਕੁਰੜੇ ਪਿੰਡ ਦੇ ਵਿੱਚ 150 ਵੋਟ ਜਾਲੀ ਸੀ। ਉਹਨੂੰ ਅਸੀਂ ਚੈਲੰਜ ਕੀਤਾ ਹਾਈ ਕੋਰਟ 'ਚ। ਹਾਈ ਕੋਰਟ ਨੇ ਉਹ ਚੈਲੰਜ ਤੋਂ ਬਾਅਦ ਉਹ ਵੋਟਾਂ ਡਿਲੀਟ ਕਰਨ ਦੇ ਆਰਡਰ ਕੀਤਾ, ਕਹਿੰਦਾ ਕਾਸਟ ਵੀ ਪਾਈ ਡੀਸੀ ਨੂੰ ਤੇ ਹਰਾਸਮੈਂਟ ਦੀ ਕੋਸਟ ਵੀ ਪਾਈ, ਤੇ ਉਹ ਵੋਟਾਂ ਜਿਹੜੀ High Court ਨੇ ਕਟਾਈਆਂ, ਮੁੜ ਕੇ ਫਿਰ ਉਹੀ 27 ਬੰਦੇ ਵੋਟਾਂ ਜਾਲੀ ਫਿਰ ਬਣਾ ਰਹੇ ਨੇ। 27 ਫਿਰ ਜਾਲੀ ਬਣ ਰਹੀਆਂ। ਤੁਸੀਂ ਆਪਸ
ਉਹਨਾਂ ਬੰਦਿਆਂ ਦੀ ਜਿਹੜਾ ਪਹਿਲਾਂ ਰਿਜੈਕਟ ਹੋਇਆ ਸੀ, ਦੁਬਾਰਾ ਹੋਣਾ?
ਹੋਰ ਨਵੇਂ ਲਿਆਏ ਨੇ, ਹੁਣ 27 ਬੰਦੇ ਲਿਆਂਦੇ ਤੁਸੀਂ ਉਹਨਾਂ ਵਿੱਚ ਹੀ ਹੈਗੇ।
ਉਹਨਾਂ ਦੇ ਵਿੱਚ ਦਈਏ।
ਤੁਸੀਂ ਦੱਸੋ ਵੀ ਕਿੱਦਾਂ ਆਪਾਂ ਇਹਨੂੰ ਕਹਿੰਦੇ ਨਿਰਪੱਖ ਜਾਂ ਸਾਫ ਸੁਥਰਾ ਨੀਟ ਐਂਡ ਇਲੈਕਸ਼ਨ ਹੋ ਰਿਹਾ ਹੈ ਜਾਂ ਫਿਰ ਫ੍ਰੀ ਐਂਡ ਫੇਅਰ ਹੈ?
ਤੇ ਹੁਣ ਇਹ ਜਿੰਨੇ ਵੀ ਆਪਣੇ ਬੰਦੇ ਨੇ ਕੈਂਸਲ ਹੋਈਆਂ, ਜਿੰਨੇ ਵੀ ਵੋਟਾਂ ਵਗੈਰਾ।